ਮਿਤੀ ਉਨੱਤੀ ਜੁਲਾਈ ਨੂੰ ਥਾਣਾ ਡਿਵੀਜ਼ਨ ਸੱਤ ਵਿੱਚ ਐਫ ਆਈ ਆਰ ਨੰਬਰ ਅੱਸੀ ਦਰਜ ਹੋਈ ਸੀ ਚੋਰੀ ਦੀ, ਜਿਹਦੇ 'ਚ ਕਾਰਵਾਈ ਕਰਦੇ ਹੋਇਆਂ ਐਸ ਐਚ ਓ ਡਿਵੀਜ਼ਨ ਸੱਤ ਨੇ ਨੌਂ ਤਰੀਕ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਲਈ ਠੋਸ ਕਦਮ ਚੁੱਕ ਰਹੀ ਹੈ, ਜਿਸ ਲਈ punjab ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕੀਤਾ ਹੈ ਅਤੇ ਵੱਧ ਰਹੇ ਅਪਰਾਧ ਤੇ ਰੋਕ ਲਗਾਈ ਗਈ। ਇਸੇ ਦੇ ਚੱਲਦਿਆਂ ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ ਛੇ ਹਜ਼ਾਰ ਅੱਠ ਸੌ ਬਾਰਾਂ ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ।
ਐਂਟੀ ਕਰਪਸ਼ਨ ਹੈਲਪਲਾਈਨ ਜਾਰੀ ਕੀਤੀ ਹੋਈ ਹੈ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, ਨੌਂ ਪੰਜ ਜ਼ੀਰੋ ਇੱਕ ਦੋ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਇਸ ਨੰਬਰ ਤੇ ਇੱਕ ਬੰਦੇ ਦੀ ਸ਼ਿਕਾਇਤ ਆਈ ਤਾਂ ਵਿਜੀਲੈਂਸ ਨੇ ਟਰੈਪ ਲਾਇਆ, ਸਬੂਤ ਇਕੱਠੇ ਕੀਤੇ ਤੇ ਉਹ ਬੰਦੇ ਫੜੇ ਗਏ।
ਬਾਕੀ ਰਹਿੰਦੀਆਂ ਕੁੱਲ ਸੱਤ ਸੌ ਸੈਂਤੀ ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ ਐਸਐਸਪੀਜ਼ ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਸੌ ਉਨਾਹਠ ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ ਇੱਕ ਸੌ ਛਿਹੱਤਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ ਭ੍ਰਿਸ਼ਟਾਚਾਰ ਮੁਕਤ punjab.
ਨੂੰ ਚਾਰ ਦੋਸ਼ੀ ਚੋਰ ਇਹਦੇ 'ਚ ਅਰੈਸਟ ਕੀਤੇ ਆ, ਜਿਨ੍ਹਾਂ ਕੋਲੋਂ ਛੇ ਘੜੀਆਂ, ਦੋ ਮੋਬਾਈਲ ਫੋਨ ਰਿਕਵਰ ਕੀਤੇ। ਉਹ ਤੋਂ ਬਾਅਦ ਉਹਨਾਂ ਦਾ ਰਿਮਾਂਡ ਹਾਸਲ ਕੀਤਾ। ਦੌਰਾਨੇ ਰਿਮਾਂਡ ਉਹਨਾਂ ਤੋਂ ਚੋਰੀਸ਼ੁਦਾ ਜਿਹੜਾ ਸੋਨਾ ਸੀ, ਤਿੰਨ ਰਿੰਗ ਸੀਗੀਆਂ, ਉਹ ਰਿੰਗ ਜਿਹੜੇ ਸੁਨਿਆਰੇ ਨੂੰ ਵੇਚਿਆ ਸੀ ਉਹ ਸੁਨਿਆਰੇ ਨੂੰ ਵੀ ਰਿਕਵਰ ਕਰ ਲਿਆ, ਉਹਨੂੰ ਵੀ ਅਰੈਸਟ ਕਰ ਲਿਆ ਮੁਕੱਦਮੇ 'ਚ, ਤੇ ਉਹਦੇ ਪਾਸੋਂ ਤਿੰਨ ਸੋਨੇ ਦੀਆਂ ਰਿੰਗ ਬਰਾਮਦ ਹੋ ਚੁੱਕੀਆਂ। ਹਜੇ ਇਹਨਾਂ ਪਾਸੋਂ ਹੋਰ ਪੁੱਛਗਿੱਛ ਜਾਰੀ ਹੈ, ਆਸ ਹੈ ਵੀ ਸ਼ਾਇਦ ਇਹਨਾਂ ਤੋਂ ਹੋਰ ਰਿਕਵਰੀ ਵੀ ਹੋ ਜਾਵੇ। ਇਹਨੂੰ ਚਾਰ ਦੋਸ਼ੀ ਚੋਰ ਇਹਦੇ 'ਚ ਅਰੈਸਟ ਕੀਤੇ ਆ, ਜਿਨ੍ਹਾਂ ਕੋਲੋਂ ਛੇ ਘੜੀਆਂ, ਦੋ ਮੋਬਾਈਲ ਫੋਨ ਰਿਕਵਰ ਕੀਤੇ। ਉਹ ਤੋਂ ਬਾਅਦ ਉਹਨਾਂ ਦਾ ਰਿਮਾਂਡ ਹਾਸਲ ਕੀਤਾ। ਦੌਰਾਨੇ ਰਿਮਾਂਡ ਉਹਨਾਂ ਤੋਂ ਚੋਰੀਸ਼ੁਦਾ ਜਿਹੜਾ ਸੋਨਾ ਸੀ, ਤਿੰਨ ਰਿੰਗ ਸੀਗੀਆਂ, ਉਹ ਰਿੰਗ ਜਿਹੜੇ ਸੁਨਿਆਰੇ ਨੂੰ ਵੇਚਿਆ ਸੀ ਉਹ ਸੁਨਿਆਰੇ ਨੂੰ ਵੀ ਰਿਕਵਰ ਕਰ ਲਿਆ, ਉਹਨੂੰ ਵੀ ਅਰੈਸਟ ਕਰ ਲਿਆ ਮੁਕੱਦਮੇ 'ਚ, ਤੇ ਉਹਦੇ ਪਾਸੋਂ ਤਿੰਨ ਸੋਨੇ ਦੀਆਂ ਰਿੰਗ ਬਰਾਮਦ ਹੋ ਚੁੱਕੀਆਂ। ਹਜੇ ਇਹਨਾਂ ਪਾਸੋਂ ਹੋਰ ਪੁੱਛਗਿੱਛ ਜਾਰੀ ਹੈ, ਆਸ ਹੈ ਵੀ ਸ਼ਾਇਦ ਇਹਨਾਂ ਤੋਂ ਹੋਰ ਰਿਕਵਰੀ ਵੀ ਹੋ ਜਾਵੇ। ਇਹਨੂੰ ਚਾਰ ਦੋਸ਼ੀ ਚੋਰ ਇਹਦੇ 'ਚ ਅਰੈਸਟ ਕੀਤੇ ਆ, ਜਿਨ੍ਹਾਂ ਕੋਲੋਂ ਛੇ ਘੜੀਆਂ, ਦੋ ਮੋਬਾਈਲ ਫੋਨ ਰਿਕਵਰ ਕੀਤੇ।
ਉਸ ਤੋਂ ਬਾਅਦ ਉਹਨਾਂ ਦਾ ਰਿਮਾਂਡ ਹਾਸਲ ਕੀਤਾ। ਦੌਰਾਨੇ ਰਿਮਾਂਡ ਉਹਨਾਂ ਤੋਂ ਚੋਰੀਸ਼ੁਦਾ ਜਿਹੜਾ ਸੋਨਾ ਸੀ, ਤਿੰਨ ਰਿੰਗ ਸੀਗੀਆਂ, ਉਹ ਰਿੰਗ ਜਿਹੜੇ ਸੁਨਿਆਰੇ ਨੂੰ ਵੇਚਿਆ ਸੀ, ਉਹ ਸੁਨਿਆਰੇ ਨੂੰ ਵੀ ਰਿਕਵਰ ਕਰ ਲਿਆ, ਉਹਨੂੰ ਵੀ ਅਰੈਸਟ ਕਰ ਲਿਆ ਮੁਕੱਦਮੇ 'ਚ, ਤੇ ਉਹਦੇ ਪਾਸੋਂ ਤਿੰਨ ਸੋਨੇ ਦੀਆਂ ਰਿੰਗ ਬਰਾਮਦ ਹੋ ਚੁੱਕੀਆਂ। ਹਜੇ ਇਹਨਾਂ ਪਾਸੋਂ ਹੋਰ ਪੁੱਛਗਿੱਛ ਜਾਰੀ ਹੈ। ਆਸ ਹੈ ਵੀ ਸ਼ਾਇਦ ਇਹਨਾਂ ਤੋਂ ਹੋਰ ਰਿਕਵਰੀ ਵੀ ਹੋ ਜਾਵੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।